ਦਿੱਲੀ ਤੋਂ ਰਿਜ਼ਲਟ ਆ ਚੁੱਕਾ ਹੈ। ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਅੱਜ ਕੇਜਰੀਵਾਲ, ਜੋ ਤਿੰਨ ਵਾਰ ਤੱਕ ਸੀਐਮ ਰਹੇ ਨੇ, ਉਹਨਾਂ ਨੂੰ ਕਰਾਰੀ ਹਾਰ ਮਿਲੀ ਹੈ।
ਦਿੱਲੀ ਦੀ ਜਨਤਾ ਨੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਵਿਸ਼ਵਾਸ ਜਤਾਇਆ, ਮੋਦੀ ਜੀ ਦੇ ਗਰੀਬਾਂ ਦੇ ਪ੍ਰਤੀ ਕੀਤੇ ਹੋਏ ਕੰਮਾਂ ਤੇ ਵਿਸ਼ਵਾਸ
ਉੱਥੇ ਨਾਲ ਮਨੀਸ਼ ਸ਼ਿਸੋਦੀਆ ਨੂੰ ਵੀ ਕਰਾਰੀ ਹਾਰ ਮਿਲੀ ਹੈ। ਮਨੀਸ਼ ਸ਼ਿਸੋਦੀਆ ਨੂੰ ਹਰਾਉਣ ਵਾਲੇ ਮਾਲਵਾ ਨੇ ਤੇ ਉੱਥੇ ਹੀ ਕੇਜਰੀਵਾਲ ਨੂੰ ਹਰਾਉਣ ਵਾਲੇ
ਦਿਖਾਇਆ ਔਰ ਦਿੱਲੀ ਦੀ ਜਨਤਾ ਨੇ ਦਿੱਲੀ ਨੂੰ ਆਪ ਦਾ ਤੇ ਕਾਪ ਦਾ।
वोट शेयर में जो तीनों पार्टियां हैं, उनके तीनों वोट शेयरों में क्या बदलाव आया है, ये देखना बेहद जरूरी है।
ਪ੍ਰਵੇਸ਼ ਸ਼ਰਮਾ ਨੇ, ਦੋਨਾਂ ਲੀਡਰਾਂ ਨੇ ਇਹਨਾਂ ਨੂੰ ਹਰਾਇਆ ਏ। ਤੇ ਇਹਨਾਂ ਨੂੰ ਹਰਾਉਣ ਤੋਂ ਬਾਅਦ ਭਾਜਪਾ ਹੁਣ 47 ਤੇ ਪਹੁੰਚ ਚੁੱਕੀ ਏ ਤੇ ਆਮ ਆਦਮੀ ਪਾਰਟੀ 23 ਤੇ ਹੀ ਰਹਿ ਚੁੱਕੀ ਹੈ।
आम आदमी पार्टी देखिए आप, 2015 में उन्होंने जबरदस्त शुरुआत की थी, 54% उनका वोट शेयर था। 2020 में थोड़ा सा घटा, लेकिन देखिए 2025 में गौरव 53%
ਕਹਿਣ ਦਾ ਮਤਲਬ ਹੈ ਕਿ ਮੋਦੀ ਦਾ ਝਟਕਾ ਤੇ ਕੇਜਰੀਵਾਲ ਲਟਕਾ।
You can divide, you can unite.
ਹੁਣ ਦੇਖੋ ਆਉਣ ਵਾਲੇ ਦਿਨਾਂ ਵਿੱਚ CM Delhi ਦਾ ਕੌਣ ਬਣੇਗਾ।
The factor is one. Mr. Sabharwal, Mr. Sabharwal, 5%, 8% ज्यादा नहीं है।
ਚਰਚਾਵਾਂ ਤਾਂ ਇਹ ਹੋ ਰਹੀਆਂ ਨੇ ਕਿ Manjinder Sirsa ਨੂੰ CM ਲਗਾਇਆ ਜਾ ਸਕਦਾ, ਪਰ ਇਹ ਹਾਲੇ ਪੁਸ਼ਟੀ ਨਹੀਂ ਹੋਈ ਹੈ, ਸੂਤਰਾਂ ਅਨੁਸਾਰ ਹੀ ਹਨ ਗੱਲਾਂ।
The reality is this, viewers. People have said no. People have rejected the Kejriwal politics. People have said we don't want it. The bijli pe bijli free, the bottle pe bottle free.
ਤੇ ਵੱਖ-ਵੱਖ Exit poll ਅਸੀਂ ਤੁਹਾਨੂੰ ਵੱਖ-ਵੱਖ ਜਰੀਏ ਰਾਹੀਂ ਦਿਖਾ ਰਹੇ ਹਾਂ, ਵੱਖ-ਵੱਖ ਚੈਨਲਾਂ ਦੇ।
They have said that the Modi guarantee they trust. They said you promised us free electricity and free bijli.
ਦੇਖੋ ਤੁਸੀਂ exit pole.
You gave us free beer, beer pe beer free.
ਤੇ ਮੈਨੂੰ ਦਿਓ ਇਜਾਜ਼ਤ, Amandeep Singh Raja,
We are not going to accept it. The people of Delhi have said no.
Cameraman ਲਵਪ੍ਰੀਤ ਨਾਲ Sacha Pehera।
है कि आम आदमी पार्टी के पास जो वोट बैंक है, प्राइमरीली वो कांग्रेस का वोट बैंक है, चाहे वो झुग्गी झोपड़ी का हो, चाहे वो मुस्लिम का हो, वो एक प्राइमरीली कांग्रेस का वोट बैंक है। कांग्रेस अपने उस वोट बैंक को इस बार क्यों कंसोलिडेट नहीं कर पाई? आप भूल जाइए बीजेपी, आप भूल जाइए आम आदमी पार्टी, मेरा स्पेसिफिकली कांग्रेस से यह सवाल है।
ਚਾਰ ਸੀਟਾਂ ਚਾਹੀਦੀਆਂ ਨੇ ਔਰ ਬੀਜੇਪੀ ਆਪਣੀਆਂ ਸੀਟਾਂ ਨੂੰ ਮੇਨਟੇਨ ਕਰਕੇ ਰੱਖੇ, ਉਹਨਾਂ ਦੀ ਇਹੀ ਕੋਸ਼ਿਸ਼ ਹੋਏਗੀ। ਹੁਣ ਬੜਾ ਦਿਲਚਸਪ ਹੁੰਦਾ ਹੈ ਕਿ ਦੂਜੇ ਦੀ ਇੱਕ ਵੋਟ ਕੱਢਣੀ ਤੁਹਾਡੇ ਵਾਲੇ ਪਾਸੇ ਦੋ ਦਾ ਕੰਮ ਕਰਦੀ ਹੈ, ਦੋ ਦਾ ਕੰਮ ਕਰਦੀ ਹੈ ਕਿ ਜੇ ਬੀਜੇਪੀ ਦੀ ਇੱਕ ਸੀਟ ਘਟੇਗੀ, 38 ਤੋਂ 37 ਤੇ ਆਉਣਗੇ ਤੇ 33 ਤੋਂ 34 ਤੇ ਜਾਣਗੇ, ਤਾਂ ਦੋਵੇਂ ਪਾਸੇ ਬਹੁਤ ਜ਼ਬਰਦਸਤ ਫਰਕ ਨਜ਼ਰ ਆਏਗਾ।
ਦੋ ਦਾ ਕੰਮ ਕਰ।
ਤੇ ਉਹੀ ਇਸ ਸਮੇਂ
ਸੋ 32 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ 38 ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਹੈ, ਯਾਨੀ ਹੁਣ ਸਥਿਤੀ ਦੇ ਵਿੱਚ ਬਦਲਾਵ ਹੋਇਆ ਹੈ। ਆਮ ਆਦਮੀ ਪਾਰਟੀ ਨੇ ਗੇਨ ਕੀਤਾ, ਆਮ ਆਦਮੀ ਪਾਰਟੀ ਹੁਣ ਪਿਕਚਰ 'ਚ ਆ ਗਈ ਹੈ, ਜਿਹੜੀ ਪਹਿਲਾਂ ਪਿਕਚਰ 'ਚੋਂ ਬਾਹਰ ਜਾਂਦੀ ਨਜ਼ਰ ਆ ਰਹੀ ਸੀ। ਬੀਜੇਪੀ 44 ਤੋਂ 38 ਸੀਟਾਂ ਤੇ ਆ ਗਈ, ਯਾਨੀ ਜਿਹੜੀਆਂ ਅਸੀਂ 12, 13, 14 ਸੀਟਾਂ ਦਾ ਜ਼ਿਕਰ ਕਰ ਰਹੇ ਸੀ, ਜਿਹਦੇ 'ਚ 1000 ਤੋਂ ਘੱਟ ਦਾ ਮਾਰਜਨ ਸੀ, ਉਹਨਾਂ ਸੀਟਾਂ ਨੇ ਤਸਵੀਰ ਬਦਲੀ ਹੈ, ਉਹਨਾਂ ਸੀਟਾਂ ਦੇ ਵਿੱਚ ਫਰਕ ਪਿਆ ਹੈ, ਆਂਕੜੇ ਬਦਲੇ ਨੇ ਔਰ ਆਂਕੜੇ ਬਦਲਣ ਨੇ ਤਸਵੀਰ ਚੇਂਜ ਕਰ ਦਿੱਤੀ ਹੈ। 38 ਤੇ 32 ਜਿਹੜੀ ਹੈ ਉਹ ਤਸਵੀਰ ਹੋ ਗਈ ਹੈ, ਯਾਨੀ ਦੋਨੇ ਪਾਰਟੀਆਂ ਇਸ ਵੇਲੇ 30 ਦੀ ਲਾਈਨ ਦੇ ਵਿੱਚ ਆ ਗਈਆਂ ਨੇ।
ਜੀ ਬਿਲਕੁਲ, ਤੇ ਇਸ ਸਭ ਦੇ ਵਿਚਾਲੇ ਇੱਕ ਹੋਰ ਅਪਡੇਟ ਕਰ ਦਵਾਂ, ਮਨੀਸ਼ ਸ਼ਿਸੋਦੀਆ ਇੱਕ ਵਾਰ ਫਿਰ ਤੋਂ ਲੀਡ ਕਰ ਰਹੇ ਨੇ। ਜੋ ਸਾਡੇ ਰਿਪੋਰਟਰ ਸਾਨੂੰ ਜਾਣਕਾਰੀ ਦੇ ਰਹੇ ਨੇ, ਮਨੀਸ਼ ਸ਼ਿਸੋਦੀਆ ਇੱਕ ਵਾਰ ਫਿਰ ਤੋਂ ਲੀਡ ਕਰ ਰਹੇ ਨੇ। ਜੰਗਪੁਰਾ ਸੀਟ ਤੋਂ ਇੱਕ ਵਾਰ ਪਿੱਛੇ ਹੋ ਗਏ ਸੀ, ਫਿਰ ਅੱਗੇ ਹੋਏ, ਫਿਰ ਪਿੱਛੇ ਹੋ ਗਏ, ਤੇ ਹੁਣ ਜੋ ਜਾਣਕਾਰੀ ਹੈ ਮੇਰੇ ਕੋਲ ਕਿ 41 ਨੰਬਰ ਸੀਟ ਹੈ ਉਹਨਾਂ ਦੀ ਔਰ ਮਨੀਸ਼ ਸ਼ਿਸੋਦੀਆ ਇਸ ਸੀਟ ਦੇ ਉੱਤੇ ਫਿਲਹਾਲ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਅੰਕੜਾ ਫਿਰ ਘੁੰਮਿਆ, ਪਲੱਸ ਪਲੱਸ ਮਾਈਨਸ ਮਾਈਨਸ ਇਹ ਸਭ ਚੱਲ ਰਿਹਾ ਇਸ ਸਮੇਂ 39 ਤੇ 31, ਔਰ ਇਹ ਕੁੱਲ ਮਿਲਾ ਕੇ ਇਸ ਸਮੇਂ ਦੀ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਜਿਹੜੇ ਲੋਕ ਸੋਚਦੇ ਹੋਣੇ ਆ ਕਿ ਬਸ ਹੋ ਗਿਆ, ਟੀਵੀ ਬੰਦ ਕਰੀਏ ਤੇ ਬੀਜੇਪੀ ਦੀ ਸਰਕਾਰ ਬਣ ਗਈ, ਰੁਕ ਜਾਓ, ਥੋੜਾ ਜਿਹਾ ਵੇਟ ਕਰੋ, ਥੋੜਾ ਜਿਹਾ ਵੇਟ ਕਰੋ, ਅਜੇ ਪਿਕਚਰ ਬਾਕੀ ਹੈ। ਆਮ ਤੌਰ ਤੇ 10-11 ਵਜੇ ਪਿਕਚਰ ਕਲੀਅਰ ਹੋ ਜਾਂਦੀ ਹੈ, ਪਰ ਜਿਸ ਤਰੀਕੇ ਨਾਲ ਉੱਪਰ ਨੀਚੇ ਹੋ ਰਿਹਾ ਹੈ, ਅਜੇ ਰਾਉਂਡ ਬਾਕੀ ਨੇ। ਇਸ ਕਰਕੇ ਮੈਂ ਕਹਿ ਰਿਹਾ ਥੋੜਾ ਜਿਹਾ ਇੰਤਜ਼ਾਰ ਕਰੋ, ਥੋੜਾ ਇੰਤਜ਼ਾਰ, ਸਾਡੇ ਨਾਲ ਜੁੜੇ ਰਹੋ ਤੁਸੀਂ ਅਜੇ ਹੋਰ, ਕਿਉਂਕਿ ਅਜੇ ਬਿਲਕੁਲ ਕਲੀਅਰ ਨਹੀਂ ਹੋਇਆ। ਇਹ 39 ਹੈ, 39, ਮੈਂ ਤੁਹਾਨੂੰ ਦੱਸ ਰਿਹਾ, ਬੀਜੇਪੀ 39 ਸੀਟਾਂ ਦੇ ਉੱਤੇ ਇਸ ਸਮੇਂ ਲੀਡ ਕਰ ਰਹੀ ਹੈ ਔਰ 39 ਦਾ ਮਤਲਬ ਹੈ 39 ਦੇ ਵਿੱਚੋਂ ਮੈਂ 36 ਘਟਾਵਾਂ, -36, ਤਾਂ ਇਸ ਸਮੇਂ ਜਿਹੜੀਆਂ ਤਿੰਨ ਸੀਟਾਂ ਦਾ ਫਰਕ ਹੈ, ਸਿਰਫ ਤਿੰਨ ਸੀਟਾਂ ਜ਼ਿਆਦਾ ਨੇ। ਔਰ ਜੇਕਰ ਆਮ ਆਦਮੀ ਪਾਰਟੀ ਦੇਖੀਏ ਤਾਂ 36, 36 ਦੇ ਵਿੱਚੋਂ ਮਾਈਨਸ ਤੁਸੀਂ 31 ਕਰਨਾ ਹੈ, ਤਾਂ ਇਸ ਸਮੇਂ ਮਾਈਨਸ ਸਿਰਫ ਪੰਜ ਸੀਟਾਂ ਦਾ ਫਰਕ ਹੈ। ਇਹ 5, ਇਹ 3, ਬਿਲਕੁਲ ਫਸਵਾਂ ਮੁਕਾਬਲਾ, ਕਿਸੇ ਵੀ ਸਮੇਂ ਉੱਪਰ ਨੀਚੇ ਜਾ ਸਕਦਾ ਹੈ ਔਰ ਕਿਸੇ ਵੀ ਵਾਲੇ ਪਾਸੇ ਜਾ ਸਕਦਾ ਹੈ। ਇਹ ਨਹੀਂ ਹੈ ਕਿ ਸਿਰਫ ਬੀਜੇਪੀ ਵਾਲੇ ਪਾਸੇ, ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਵਾਲੇ ਪਾਸੇ, ਹੋ ਸਕਦਾ ਹੈ ਕਿ ਇਹ ਬੀਜੇਪੀ ਵਾਲੇ ਪਾਸੇ ਤੋਂ ਮਾਮਲਾ ਥੋੜਾ ਜਿਹਾ ਘੁੰਮ ਜਾਵੇ। ਇਸ ਕਰਕੇ ਥੋੜਾ ਇੰਤਜ਼ਾਰ ਤੁਹਾਨੂੰ ਕਰਨਾ ਹੋਏਗਾ ਔਰ ਇੰਤਜ਼ਾਰ ਇਸ ਕਰਕੇ ਵੀ ਕਿਉਂਕਿ ਅਜੇ ਪਿਕਚਰ ਬਾਕੀ ਹੈ, ਅਜੇ ਪਿਕਚਰ ਲੱਗ ਰਿਹਾ ਕਿ ਬਾਕੀ ਹੈ। ਔਰ ਮੈਂ ਰੀਜਨਸ ਨੂੰ ਕਲਿੱਕ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਚਾਂਦਨੀ ਚੌਂਕ ਵਾਲੇ ਪਾਸੇ ਜਿੱਥੇ ਬਿਲਕੁਲ ਥੋੜੇ ਇਸ ਦੇ ਉੱਤੇ ਵੀ ਫੋਕਸ ਕਰਦੇ ਹਾਂ ਕਿ ਚਾਂਦਨੀ ਚੌਂਕ ਦੇ ਵਿੱਚ ਬੀਜੇਪੀ ਨੇ ਬਹੁਤ ਲੀਡ ਨਹੀਂ ਲਈ। ਔਰ ਚਾਂਦਨੀ ਚੌਂਕ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਚਾਂਦਨੀ ਚੌਂਕ ਦੀਆਂ 1, 2, 3, 4, 5, 6, 7, 8, 9, 10 ਸੀਟਾਂ ਨੇ ਔਰ 10 ਸੀਟਾਂ ਚਾਂਦਨੀ ਚੌਂਕ ਦੀਆਂ, 10 ਦੇ ਵਿੱਚੋਂ 8 ਸੀਟਾਂ ਦੇ ਉੱਤੇ ਆਪ ਲੀਡ ਕਰ ਰਹੀ ਹੈ ਔਰ ਦੂਜੇ ਪਾਸੇ ਤੁਸੀਂ ਕਹਿ ਸਕਦੇ ਹੋ ਕਿ ਦੋ ਸੀਟਾਂ ਦੇ ਉੱਤੇ ਬੀਜੇਪੀ ਲੀਡ ਕਰ ਰਹੀ ਹੈ। ਔਰ ਕੁੱਲ ਮਿਲਾ ਕੇ ਚਾਂਦਨੀ ਚੌਂਕ ਵਾਲੇ ਪਾਸੇ ਕਿਤੇ ਨਾ ਕਿਤੇ ਬੀਜੇਪੀ ਪਿਛੜੀ ਹੈ। ਉਸ ਤੋਂ ਬਾਅਦ ਮੈਂ ਅਗਲੇ ਰੀਜਨ ਦਾ ਰੁਖ ਕਰ ਲੈਣਾ ਹੈ ਤਾਂ ਕਿ ਸਾਨੂੰ ਸਮਝਣ 'ਚ ਕੋਸ਼ਿਸ਼ ਹੋਵੇ। ਚਾਂਦਨੀ ਚੌਂਕ ਦੇ ਵਿੱਚ ਦਬਦਬਾ ਆਮ ਆਦਮੀ ਪਾਰਟੀ ਦਾ ਬਰਕਰਾਰ ਹੈ। ਇਹ ਪੁਰਾਣੀ ਦਿੱਲੀ ਦਾ ਇਲਾਕਾ ਹੈ ਔਰ ਉਸ ਚੰਕ ਦੇ ਵਿੱਚ ਬਹੁਤ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਉਸ ਤੋਂ ਬਾਅਦ ਮੈਂ ਈਸਟ ਦਿੱਲੀ ਦਾ ਰੁਖ ਕਰਦਾ ਹਾਂ। ਈਸਟ ਦਿੱਲੀ ਦੇ ਵਿੱਚ ਕੀ ਹਾਲ ਹੈ? ਔਰ ਈਸਟ ਦਿੱਲੀ ਦੇ ਵਿੱਚ ਫਸਵਾਂ ਮੁਕਾਬਲਾ ਹੈ, ਯਾਨੀ ਕਿ ਇੱਥੇ ਜਿਹੜੀਆਂ 10 ਸੀਟਾਂ ਨੇ, 1, 2, 3, 4, 5, 6, 7, 8, 9, 10, 10 ਦੇ ਵਿੱਚੋਂ 5 ਆਮ ਆਦਮੀ ਪਾਰਟੀ ਵਾਲੇ ਪਾਸੇ ਨੇ ਔਰ 5 ਬੀਜੇਪੀ ਵਾਲੇ ਪਾਸੇ ਸਾਨੂੰ ਨਜ਼ਰ ਆ ਰਹੀਆਂ ਨੇ। ਜੇਕਰ ਆਪਾਂ ਇਹਨੂੰ ਟੋਟਲ ਦੇਖੀਏ, ਆ ਵੀ BJP, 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 ਇਹ ਦੂਜੇ ਪਾਸੇ ਆਮ ਆਦਮੀ ਪਾਰਟੀ। ਔਰ ਕਾਬਲੇ ਗੌਰ ਹੈ ਕਿ ਇਹਨਾਂ ਦੇ ਵਿੱਚ ਬਿਲਕੁਲ ਇੱਕ ਸੀਟ ਜੰਗਪੁਰਾ ਵਾਲੀ ਵੀ ਹੈਗੀ ਹੈ ਈਸਟ ਦਿੱਲੀ ਦੇ ਵਿੱਚ ਜਿਹੜੀ ਆਂਦੀ ਹੈ, ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ 41 ਨੰਬਰ ਸੀਟ, ਇਹ ਮਨੀਸ਼ ਸ਼ਿਸੋਦੀਆ ਦੀ ਸੀਟ ਹੈ, ਜਿਹੜੀ ਮਨੀਸ਼ ਸ਼ਿਸੋਦੀਆ ਫਿਲਹਾਲ ਲੀਡ ਕਰਦੇ ਨਜ਼ਰ ਆ ਰਹੇ ਨੇ। ਮਨੀਸ਼ ਸ਼ਿਸੋਦੀਆ ਵਾਲੀ ਸੀਟ ਹੈ ਇਹ, ਸ਼ਿਸੋਦੀਆ ਵਾਲੀ ਸੀਟ, ਔਰ ਇਸ ਸੀਟ ਦੇ ਉੱਤੇ ਵੀ ਫਿਲਹਾਲ ਲੀਡ ਕਰਦੇ ਹੋਏ ਉਹ ਨਜ਼ਰ ਆ ਰਹੇ ਨੇ। ਤਾਂ ਕੁੱਲ ਮਿਲਾ ਕੇ ਈਸਟ ਦਿੱਲੀ ਦੇ ਵਿੱਚ ਜੋ ਨਜ਼ਰ ਆਏ, ਜੋ ਹਾਲਾਤ ਨੇ, ਮੈਂ ਤੁਹਾਨੂੰ ਦਿਖਾਇਆ। ਉਸ ਤੋਂ ਬਾਅਦ ਨਵੀਂ ਦਿੱਲੀ, ਜਿੱਥੇ ਅਰਵਿੰਦ ਕੇਜਰੀਵਾਲ ਚੋਣ ਮੈਦਾਨ ਦੇ ਵਿੱਚ ਨੇ, ਉਸ ਸੀਟ ਦੇ ਉੱਤੇ ਕੀ ਹਾਲ ਹੈ? ਤਾਂ ਇੱਥੇ ਵੀ ਫਸਵਾਂ ਮੁਕਾਬਲਾ ਹੈ। ਇੱਥੇ ਜੇ ਮੈਂ ਸੀਟਾਂ ਨੂੰ ਗਿਣਾਂ ਤਾਂ 3, 2, 5, 5 ਸੀਟਾਂ ਬੀਜੇਪੀ ਦੇ ਕੋਲ ਨੇ ਤੇ 5 ਸੀਟਾਂ ਆਮ ਆਦਮੀ ਪਾਰਟੀ ਦੇ ਕੋਲ ਨੇ। ਇੱਥੇ ਵੀ ਫਸਵਾਂ ਮੁਕਾਬਲਾ ਸਿੱਧੇ ਤੌਰ ਦੇ ਉੱਤੇ ਤੁਹਾਨੂੰ ਨਜ਼ਰ ਆ ਰਿਹਾ ਹੈ। ਇਹ 40 ਨੰਬਰ ਸੀਟ ਕੇਜਰੀਵਾਲ ਦੀ ਸੀਟ ਹੈ, ਜਿਹੜੀ ਕੇਜਰੀਵਾਲ ਜਿਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ। ਇਸ ਸਮੇਂ ਗ੍ਰੀਨ ਹੈ 40 ਨੰਬਰ ਦੇ ਉੱਤੇ। ਇਸ ਦਾ ਮਤਲਬ ਹੈ ਕਿ ਅਰਵਿੰਦ ਕੇਜਰੀਵਾਲ ਇਸ ਸੀਟ ਦੇ ਉੱਤੇ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ 38 ਨੰਬਰ ਦਾ ਰੁਖ ਕਰ ਲੈਣਾ ਮੈਂ। 38 ਨੰਬਰ ਦੇ ਉੱਤੇ ਕੀ ਸਥਿਤੀ ਹੈ? ਤਾਂ 38 ਨੰਬਰ ਦੇ ਉੱਤੇ ਦਿੱਲੀ ਕੈਂਟ ਸੀਟ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ।
ਤਾਂ ਓਖਲਾ ਦਾ ਇੱਕ ਵਾਰ ਫਿਰ ਤੋਂ ਸਾਡੇ ਕੋਲ ਰੁਝਾਨ ਆ ਗਿਆ ਹੈ। ਮੈਂ ਓਖਲਾ ਦਾ ਜ਼ਿਕਰ ਕੀਤਾ ਸੀ ਵਿਜੇ ਕਿ ਇਹ ਮੁਸਲਿਮ ਬਹੁਲ ਇਲਾਕਾ ਹੈ ਔਰ ਇਸ ਸੀਟ ਦੇ ਉੱਤੇ ਕਾਬਲੇ ਗੌਰ ਹੈ ਕਿ ਬੀਜੇਪੀ ਪਹਿਲਾਂ ਲੀਡ ਕਰ ਰਹੀ ਸੀ, ਪਰ ਬੀਜੇਪੀ ਹੁਣ ਕਿਤੇ ਨਾ ਕਿਤੇ ਪਿੱਛੇ ਹੋ ਗਈ ਹੈ। ਉਸ ਦੇ ਵੀ ਗ੍ਰਾਫਿਕ ਸਾਡੇ ਕੋਲ ਆ ਗਏ।
ਅਮਾਨਤੁੱਲਾ ਖਾਨ, 12,699 ਵੋਟਾਂ ਉਹਨਾਂ ਨੂੰ ਨਿਕਲੀਆਂ ਨੇ। ਹੁਣ ਗੌਰਵ, ਓਖਲਾ ਸੀਟ, ਮਨੀਸ਼ ਚੌਧਰੀ ਜਿਹੜੇ ਪਹਿਲਾਂ ਲੀਡ ਕਰ ਰਹੇ ਸੀ 8214, ਯਾਨੀ ਫਰਕ ਬਹੁਤ ਹੋ ਗਿਆ। ਘੱਟੋ ਘੱਟ ਇਹ ਫਰਕ ਜਿਹੜਾ ਹੈ 4400 ਤੋਂ ਜ਼ਿਆਦਾ ਵੋਟਾਂ ਦਾ, 4400 ਤੋਂ ਜ਼ਿਆਦਾ ਵੋਟਾਂ ਦਾ ਫਰਕ ਹੋ ਗਿਆ ਓਖਲਾ ਸੀਟ ਤੇ, 4475।
4475।
4475। ਪਹਿਲਾਂ ਮਨੀਸ਼ ਚੌਧਰੀ ਲੀਡ ਕਰ ਰਹੇ ਸੀ ਔਰ ਉਹ ਲੀਡ ਟੁੱਟੀ ਹੈ ਤੇ ਅਮਾਨਤੁੱਲਾ ਖਾਨ ਅੱਗੇ ਹੋ ਗਏ ਨੇ। 12,699 ਵੋਟਾਂ ਉਹਨਾਂ ਨੂੰ ਨਿਕਲੀਆਂ ਨੇ। ਦੂਜੇ ਪਾਸੇ ਜਿਹੜੇ ਇੱਕ ਤੀਸਰੀ ਜਥੇਬੰਦੀ ਦੇ ਕੈਂਡੀਡੇਟ ਨੇ।
ਬੜੀ ਦਿਲਚਸਪ ਤਸਵੀਰ ਹੈ, ਜੇਕਰ ਸਕਰੀਨ ਦੇ ਉੱਤੇ ਵੀ ਲੈ ਕੇ ਆ ਸਕੀਏ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਸ਼ਨ ਮਨਾਇਆ ਜਾ ਰਿਹਾ, ਉਹ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਦੇ ਆਗੂ ਵੀ ਜਸ਼ਨ ਮਨਾਉਂਦੇ ਹੋਏ ਦਿਖ ਰਹੇ ਨੇ, ਬੀਜੇਪੀ ਵਾਲੇ ਵੀ ਜਸ਼ਨ ਮਨਾ ਰਹੇ ਨੇ। ਕਿਸ ਦੇ ਖਾਤੇ ਦੇ ਵਿੱਚ ਸਰਕਾਰ ਜਾਂਦੀ ਹੈ, ਅਜੇ ਕਲੀਅਰ ਨਹੀਂ, ਪਰ ਦੋਵਾਂ ਨੂੰ ਉਮੀਦ ਹੈ ਕਿ ਅਸੀਂ ਸਰਕਾਰ ਬਣਾ ਰਹੇ ਹਾਂ ਔਰ ਆਮ ਆਦਮੀ ਪਾਰਟੀ ਵਾਲੇ ਵੀ ਇਸ ਸਮੇਂ ਜਸ਼ਨ ਮਨਾਉਂਦੇ ਨਜ਼ਰ ਆ ਰਹੇ ਨੇ।
ਤਾਂ ਵੱਖ-ਵੱਖ ਟੀਵੀ ਚੈਨਲਸ ਜੋ ਦਿਖਾ ਰਹੇ ਨੇ, ਕਈਆਂ ਦੇ ਵਿੱਚ ਫਰਕ ਹੈ ਕਿਉਂਕਿ ਰੁਝਾਨ ਨੇ ਔਰ ਰੁਝਾਨ ਜਿਹੜੇ ਨੇ ਉਹ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਕਿਸੇ ਹੋਰ ਤਰੀਕੇ ਨਾਲ ਅਪਡੇਟ ਹੁੰਦੇ ਨੇ, ਥੋੜੀ ਲੇਟ ਹੁੰਦੇ ਨੇ, ਪਰ ਰਿਪੋਰਟਰਸ ਜਿਹੜੇ ਜਾਣਕਾਰੀ ਦਿੰਦੇ ਨੇ ਉਹਦੇ ਹਿਸਾਬ ਨਾਲ ਛੇਤੀ ਫਿਗਰਾਂ ਆ ਜਾਂਦੀਆਂ ਨੇ। ਸੋ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਜਾਂ ਉਹਨਾਂ ਦੇ ਸਮਰਥਕਾਂ ਨੇ ਜਿਵੇਂ ਹੀ ਦੇਖਿਆ ਕਿ ਉਹ ਵੀ 34 ਜਾਂ 33, 34, 35 ਦੇ ਨੇੜੇ ਲੱਗ ਰਹੇ ਨੇ, ਤਾਂ ਉਹਨਾਂ ਨੇ ਵੀ ਜਸ਼ਨ ਮਨਾਉਣੇ ਸ਼ੁਰੂ ਕਰ ਦਿੱਤੇ। ਸੋ ਬੜੀ ਦਿਲਚਸਪ ਤਸਵੀਰ ਹੈ, ਬਹੁਤ ਘੱਟ ਇਲੈਕਸ਼ਨ ਰਿਜ਼ਲਟਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਦੋ ਤਸਵੀਰਾਂ ਇਕੱਠੀਆਂ, ਇੱਕ ਬੀਜੇਪੀ ਦਾ ਜਸ਼ਨ।
ਅਰਵਿੰਦ ਕੇਜਰੀਵਾਲ ਨੂੰ ਸ਼ੀਸ਼ਾ ਦਿਖਾਇਆ। ਦਿੱਲੀ ਦੀ ਜਨਤਾ ਜ਼ਮਾਨਤੀ ਝੂਠੇ, ਵਾਦਾ ਖਿਲਾਫ, ਨਿਕੰਮੇ, ਨੌਸਿਖੀਏ, ਨਲਾਇਕ।
पार्टी अपने आप को विक्टिम कार्ड की तरह से खेल रही थी कि ये सरकार जो है हमें काम नहीं करने देती। वो भी एक तरह से नेगेटिव फैक्टर के तौर पे साबित हुआ कि लोगों को लगा कि फिर यही आएंगे तो फिर वही होगा कि बीजेपी और सेंटर का जो झगड़ा है वो काम नहीं होने दे रहा। तो बेहतर है कि दोनों जगह पर एक ही तरह की, एक ही पार्टी की सरकार ला दी जाए ताकि मजबूत काम हो सके और दो इंजन लग जाएंगे, डबल इंजन की सरकार हो जाएगी तो शायद बेहतर तरीके से हो सके। बीजेपी के मुख्यमंत्री
कश्मीर के सीएम उमर अब्दुल्ला ने कांग्रेस और आप पर तंज करते हुए कहा कि और लड़ो आपस में। दरअसल दिल्ली में आम आदमी पार्टी और कांग्रेस के बीच गठबंधन की सुगबुगाहट हुई थी, लेकिन ऐसा नहीं हो पाया। दिल्ली से पहले हरियाणा में भी कांग्रेस और आप के बीच गठबंधन नहीं हो पाया। हरियाणा के नतीजों में बीजेपी को फिर जीत मिली। अब दिल्ली में रुझानों में बीजेपी को मिल रही बढ़त पर उमर अब्दुल्ला का ये बयान कई इशारे करता है। बता दें कि दिल्ली में इंडिया गठबंधन के सहयोगी दल सपा, टीएमसी, शिवसेना यूबीटी और हनुमान बेनीवाल की पार्टी।